ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਬਿੱਟੂ, ਮੁੱਖ ਸੇਵਾਦਾਰ, ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਰਜਿਸਟਰਡ punjab.
ਨੀਟ ਔਰ ਜੇਈਈ ਲਈ ਸਪੈਸ਼ਲ ਕੋਚਿੰਗ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ 2 ਸਾਲਾਂ 'ਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਜਦਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਔਰ ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ ਹੈ। ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ ਹੈ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ JEE, NEET, UPSC ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਨੇ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਅੱਜ ਦਰਬਾਰ ਸਾਹਿਬ ਵਿਖੇ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਆਪ ਜੀ ਦੇਖ ਰਹੇ ਹੋ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅਨੰਨ ਸੇਵਕ, ਇਲਾਹੀ ਮਿੱਤਰ ਅਤੇ ਜਿਨ੍ਹਾਂ ਨੇ ਤਕਰੀਬਨ 54 ਸਾਲ ਦਾ ਜਿਹੜਾ ਲੰਮਾ ਪੈਂਡਾ ਪੈਦਲ ਚੱਲ ਕੇ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਬਿਤਾਇਆ, ਮੇਰੀ ਮੁਰਾਦ ਸਾਹਿਬ ਸ੍ਰੀ ਧੰਨ ਧੰਨ ਬਾਬਾ ਭਾਈ ਮਰਦਾਨਾ ਜੀ, ਜਿਨ੍ਹਾਂ ਨੂੰ ਕਿ ਭਾਈ ਸਾਹਿਬ ਦੀ ਉਪਾਧੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤੀ। ਭਾਈ ਮਰਦਾਨਾ ਜੀ ਦੇ ਅੱਜ ਅਸੀਂ ਅਕਾਲ ਚਲਾਣਾ ਦਿਵਸ ਦੇ ਇੱਥੇ ਸਮਾਰੋਹ ਦੇ ਵਿੱਚ ਉਪਸਥਿਤ ਹੋਏ ਹਾਂ। ਦਾਸ ਨਾਲ ਸਾਡੀ ਜੋ ਸਮੁੱਚੇ ਸਾਡਾ ਭਾਈਚਾਰਾ ਹੈ, ਜੋ ਸਾਡੀ ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ, ਉਹਦੇ ਨਾਲ ਤੁਸੀਂ ਦੇਖ ਰਹੇ ਹੋ ਵੀ ਸਾਰਾ ਦੀਵਾਨ ਹਾਲ ਅੱਜ ਸਾਰਾ ਭਰਿਆ ਹੋਇਆ ਹੈ। ਤਕਰੀਬਨ 500-600 ਦੇ ਕਰੀਬ ਸੰਗਤ ਹੈ ਜਿਹੜੀ ਅਸੀਂ ਲੈ ਕੇ ਆਏ ਹਾਂ ਵੱਖ-ਵੱਖ ਪਿੰਡਾਂ ਸ਼ਹਿਰਾਂ 'ਚ, ਪੂਰੇ ਆਪਣੇ punjab ਦਿਆਂ 'ਚੋਂ। ਔਰ ਇਸ ਲਈ ਦਾਸ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਹੁਣੇ ਹੀ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੀ ਹਾਜ਼ਰੀ ਭਰ ਕੇ ਗਏ ਨੇ। ਸੋ ਦਾਸ ਆਪਣੀ ਸਮੁੱਚੇ ਭਾਈਚਾਰੇ ਵੱਲੋਂ, ਭਾਈ ਮਰਦਾਨਾ ਜੀ ਦੀ ਅੰਸ਼ ਵੰਸ਼ ਵੱਲੋਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਸਥਾਨ ਤੇ ਬਾਬਾ ਜੀ ਦਾ ਹਰ ਸਾਲ ਅਕਾਲ ਚਲਾਣਾ ਦਿਵਸ ਮਨਾਉਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਕੋ ਮਿਹਰ ਮਿਹਰ ਮਿਹਰਬਾਨਾ, ਸੋਈ ਮਰਦ ਮਰਦ ਮਰਦਾਨਾ।
ਐਸੇ ਪੂਰਨ ਮਹਾਂਪੁਰਸ਼ ਭਾਈ ਸਾਹਿਬ ਭਾਈ ਮਰਦਾਨਾ ਸਾਹਿਬ ਜੀ ਦਾ ਅਕਾਲ ਚਲਾਣਾ ਦਿਵਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਸਮੁੱਚੇ ਹੀ ਭਾਈ ਮਰਦਾਨਾ ਜੀ ਭਾਈਚਾਰੇ ਵੱਲੋਂ ਅਤੇ ਸਮੁੱਚੀਆਂ ਸੰਗਤਾਂ ਵੱਲੋਂ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਅਸਥਾਨ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਜਿਨ੍ਹਾਂ ਨੇ ਸਾਰਾ ਜੀਵਨ ਸਤਿਗੁਰਾਂ ਦੇ ਨਾਲ ਰਹਿ ਕੇ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ, ਬਹੁਤ ਕਰੜੀ ਘਾਲਣਾ ਘਾਲੀ, ਤਿਨਾਂ ਦੀ ਯਾਦ ਵਿੱਚ ਸਾਰੇ ਆਪਾਂ ਇਕੱਤਰ ਹੋਏ ਹਾਂ। ਸਤਿਗੁਰੂ ਜੀ ਸਭਨਾਂ ਦੇ ਉੱਪਰ ਮਿਹਰ ਰਹਿਮਤ ਕਰਨ। ਜੋ ਸਤਿਗੁਰਾਂ ਨੇ ਬਚਨ ਕੀਤੇ ਸਨ ਭਾਈ ਮਰਦਾਨਾ ਜੀ ਨੂੰ ਕਿ ਸਾਬਤ ਸੂਰਤ ਰਹਿਣਾ ਹੈ, ਬਾਣੀ ਦੇ ਨਾਲ ਨਾਮ ਦੇ ਨਾਲ ਜੁੜਨਾ ਹੈ। ਆਪਾਂ ਵੀ ਸਾਬਤ ਸੂਰਤ ਹੋਈਏ, ਨਾਮ ਬਾਣੀ ਦੇ ਨਾਲ ਜੁੜੀਏ, ਤਾਂ ਕਿ ਲੋਕ ਸੁਖੀ ਪਰਲੋਕ ਸੁਹੇਲੇ ਹੋਵਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਬਿੱਟੂ, ਮੁੱਖ ਸੇਵਾਦਾਰ ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਰਜਿਸਟਰ punjab। ਅੱਜ ਬੜੇ ਹੀ ਧੰਨਵਾਦੀ ਹਾਂ ਸ਼੍ਰੋਮਣੀ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਖਾਸ ਕਰਕੇ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਅਤੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਹਰ ਸਾਲ ਇਹ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਸਥਾਨ ਤੇ ਬਾਬਾ ਜੀ ਦਾ, ਸਾਡੇ ਭਾਈ ਮਰਦਾਨਾ ਜੀ ਦਾ ਜਿਹੜਾ ਜੋਤੀ ਜੋਤ ਦਿਵਸ ਹੈ, ਉਹ ਇੱਥੇ ਬਹੁਤ ਵਿਸ਼ਾਲ ਰੂਪ ਦੇ ਵਿੱਚ ਸੰਗਤ ਤੁਸੀਂ ਦੇਖ ਰਹੇ ਹੋ ਅੱਜ ਆਈ ਹੈ। ਬਹੁਤ ਇਹ ਇੱਕ ਮੈਂ ਸਮਝਦਾ ਕਿ ਅੱਜ ਇਹ ਬਹੁਤ ਉਤਸ਼ਾਹ ਦੇ ਨਾਲ ਇਹ ਜਿਹੜਾ ਹੈਗਾ ਉਹਨਾਂ ਦਾ ਜੋਤੀ ਜੋਤ ਦਿਵਸ ਮਨਾਇਆ ਗਿਆ। ਔਰ ਸਾਡੀ ਸੰਗਤ ਤੱਕ ਆਪਣੇ ਤਕਰੀਬਨ ਤੁਸੀਂ ਦੇਖ ਲਓ 500-600 ਦੇ ਕਰੀਬ ਸਾਰੇ punjab 'ਚੋਂ ਆਈ ਹੈ। ਕਿਸੇ ਟਾਈਮ ਥੋੜ੍ਹੀ ਸੰਗਤ ਆਉਂਦੀ ਸੀ, ਲੇਕਿਨ ਅਸੀਂ ਸਮਝਦੇ ਹਾਂ ਕਿ ਹੌਲੀ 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 ਜੋ ਸੰਗਤ ਨੂੰ ਜਿਵੇਂ ਪਤਾ ਚੱਲਦਾ ਜਾ ਰਿਹਾ, ਸੰਗਤ ਵੀ ਬਹੁਤ ਭਰਪੂਰ ਗਿਣਤੀ 'ਚ ਆਉਂਦੀ ਹੈ। ਅਸੀਂ ਵਿਸ਼ੇਸ਼ ਤੌਰ 'ਤੇ ਧੰਨਵਾਦੀ ਹਾਂ ਸਾਡੇ ਸਾਰੇ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਪਿਛਲੇ 3 ਰੋਜ਼ ਤੋਂ ਜਿਹੜਾ ਅਖੰਡ ਪਾਠ ਸਾਹਿਬ ਦਾ ਇੱਥੇ ਆਰੰਭ ਹੋਇਆ, ਅੱਜ ਭੋਗ ਪਾਏ ਗਏ ਨੇ, ਉਪਰੰਤ ਕੀਰਤਨ ਹੋਇਆ। ਸੋ ਬਹੁਤ ਅਸੀਂ ਆਪਣੇ ਆਪ ਨੂੰ ਮਤਲਬ ਕਿਰਤਾਰਥ ਮਹਿਸੂਸ ਕਰ ਰਹੇ ਹਾਂ। ਸਾਡੀ ਜਿੰਨੀ ਵੀ ਭਾਈਚਾਰਾ ਹੈ, ਅੰਸ਼ ਵੰਸ਼ ਹੈ ਆਪਣੇ ਭਾਈ ਮਰਦਾਨਾ ਜੀ ਦੀ, ਗੁਰੂ ਨਾਨਕ ਪਾਤਸ਼ਾਹ ਜੀ ਨਾਲ ਹਮੇਸ਼ਾ ਸਦਾ ਲੰਬੇ ਸਮੇਂ ਤੱਕ ਜਿਹੜੇ ਬਾਬਾ ਜੀ ਰਹੇ ਸਾਡੇ ਭਾਈ ਮਰਦਾਨਾ ਜੀ, ਉਹਨਾਂ ਦੀ ਅੰਸ਼ ਵੰਸ਼ punjab 'ਚ ਔਰ ਹੋਰ ਬਾਕੀ ਸਟੇਟਾਂ 'ਚ ਵੀ ਜਿਉਂਦੀ ਹੈ। ਸੋ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਕਿ ਖਾਸ ਕਰ ਸਾਡੀ ਜਿਹੜਾ ਭਾਈਚਾਰਾ ਹੈ, ਜਿਸ ਤਰ੍ਹਾਂ ਬਾਬਾ ਜੀ ਦੇ ਨਾਲ ਪਰਮ ਸੇਵਕ ਦੇ ਤੌਰ 'ਤੇ ਭਾਈ ਮਰਦਾਨਾ ਜੀ ਰਹੇ, ਉਹਨਾਂ ਦੇ ਇਲਾਹੀ ਮਿੱਤਰ ਬਣ ਕੇ ਰਹੇ, ਪਰਮ ਸੇਵਕ ਬਣ ਕੇ ਰਹੇ, ਅਸੀਂ ਵੀ ਸ਼੍ਰੋਮਣੀ ਕਮੇਟੀ ਨੂੰ ਇਸ ਮੈਸੇਜ ਰਾਹੀਂ ਇਹ ਬੇਨਤੀ ਪ੍ਰਾਰਥਨਾ ਕਰਦੇ ਹਾਂ ਕਿ ਸਾਡੇ ਭਾਈਚਾਰੇ ਨੂੰ ਆਪਣੇ ਨਾਲ ਜੋੜ ਕੇ ਰੱਖਿਆ ਜਾਵੇ। ਸਾਡੇ ਜਿਹੜੇ ਬੱਚੇ ਗੁਰਸਿੱਖ ਨੇ, ਜਿਹੜੇ ਮੈਂ ਸਮਝਦਾ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਹੋਇਆ, ਜਿਹੜੇ ਬੱਚਿਆਂ ਨੇ, ਅਸੀਂ ਸਮਝਦੇ ਹਾਂ ਕਿ ਕੋਈ ਨਾ ਕੋਈ ਉਹਨਾਂ ਨੂੰ ਬਣਦਾ ਜਿਹੜਾ ਹੈਗਾ ਉਹਨਾਂ ਦੀ ਸ਼੍ਰੋਮਣੀ ਕਮੇਟੀ ਦੇ ਵਿੱਚ ਜ਼ਰੂਰ ਉਹਨਾਂ ਦਾ ਜਿਹੜਾ ਹੈਗਾ ਸਥਾਨ, ਉਹਨਾਂ ਨੂੰ ਮਾੜੀ ਮੋਟੀ ਸੇਵਾ, ਉਹਨਾਂ ਦਾ ਰੁਜ਼ਗਾਰ, ਉਹਨਾਂ ਬੱਚਿਆਂ ਦੀ ਪੜ੍ਹਾਈ ਦੇ। ਸੋ ਇਹ ਵਾਰ-ਵਾਰ ਅਸੀਂ ਬੇਨਤੀ ਕਰਦੇ ਹਾਂ ਹਮੇਸ਼ਾ। ਸੋ ਇਹ ਜ਼ਰੂਰੀ ਮੈਂ ਦਾਸ ਬੇਨਤੀ ਕਰੂੰਗਾ ਕਿ ਸਾਡੇ ਬੱਚੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਸਥਾਨ ਮਤਲਬ ਆਪਣਾ ਰੱਖ ਸਕਦੇ ਨੇ, ਜਿਹੜੇ ਸਾਡੇ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਹੈ, ਜਿਹੜੇ ਗੁਰਸਿੱਖ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਨੂੰ ਪੜ੍ਹਾਈ ਦੇ ਵਿੱਚ ਅਤੇ ਰੁਜ਼ਗਾਰ ਦੇ ਵਿੱਚ ਜ਼ਰੂਰ ਮੌਕਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।